ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਹੁਸ਼ਿਆਰਪੁਰ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਅੱਜ ਦਾ ਸੇ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਦਕਾ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਤੇ ਕਿੱਦਾਂ ਦਾ ਸੰਵਿਧਾਨ ਦਿੱਤਾ ਜਿੱਥੇ ਹਰ ਇੱਕ ਨੂੰ, ਚਾਹੇ ਉਹ ਅਮੀਰ ਹੈ, ਗਰੀਬ ਹੈ, ਔਰਤ ਹੈ, ਪੁਰਸ਼ ਹੈ, ਬਿਨਾਂ ਕਿਸੇ ਜਾਤੀ ਦੇ ਭੇਦਭਾਵ ਤੋਂ ਸਭ ਨੂੰ ਇੱਕ ਸਨਮਾਨਤਾ ਦਾ ਅਧਿਕਾਰ ਹੈ, ਸਭ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਸਭ ਨੂੰ ਨੇਤਾ ਬਣਨ ਦਾ ਅਧਿਕਾਰ ਹੈ। ਤੇ ਇਹ ਬਹੁਤ ਹੀ ਜਿਹੜਾ ਸਾਡਾ ਅੱਜ ਦਾ ਦਿਨ ਹੈ, ਜਿਹੜਾ ਸੰਵਿਧਾਨ ਹੈ, ਸਾਡੇ ਮੁਲਕ ਨੂੰ ਬਹੁਤ ਖਾਸ ਬਣਾਉਂਦਾ ਹੈ। ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਅਨੇਕ ਹੋ ਕੇ ਵੀ ਅਸੀਂ ਏਕ ਹੈ ਤੇ ਸਭ ਨੂੰ ਏਕਤਾ ਦੇ ਵਿੱਚ ਪਰੋਣ ਵਾਲਾ ਜਿਹੜਾ ਸਾਡਾ ਜਿਹੜੀ ਉਹ ਧਾਗਾ ਹੈ, ਉਹ ਸਾਡੇ ਦੇਸ਼ ਦਾ ਸੰਵਿਧਾਨ ਹੈ। ਤੇ ਅੱਜ ਦੇ ਇਸ ਪਾਵਨ ਪਵਿੱਤਰ ਪਰਬ ਦੀ ਆਪ ਸਭ ਨੂੰ ਮੀਡੀਆ ਵਾਲਿਆਂ ਦੇ ਰਾਹੀਂ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਰ, ਜਿਹੜਾ ਐਜੂਕੇਸ਼ਨ ਨੂੰ ਲੈ ਕੇ ਹੈ, ਹੁਸ਼ਿਆਰਪੁਰ ਜਿਹੜਾ ਨੰਬਰ 1 ਤੇ ਆ ਪੰਜਾਬ ਵਿੱਚ, ਪਰ ਇੱਕ ਕਮੀ ਦੇਖਣ ਨੂੰ ਮਿਲ ਰਹੀ ਹੈ, ਬਿਲਡਿੰਗਾਂ ਜਾਂ ਸਮਾਰਟ ਸਕੂਲ ਤਾਂ ਹੈ, ਪਰ ਟੀਚਰਾਂ ਦੀ ਜਿਹੜੀ ਕਮੀ ਦੇਖਣ ਨੂੰ।
ਹਾਂਜੀ ਜੀ, ਟੀਚਰਾਂ ਦੀ ਜੀ ਲਗਾਤਾਰ ਤੁਸੀਂ ਅਗਲੇ ਹਫਤੇ ਵੀ ਦੇਖੋਗੇ ਬਹੁਤ ਸਾਰੇ ਟੀਚਰਸ ਨਵੇਂ ਆ ਰਹੇ ਨੇ। ਸਦਰਨ ਮਾਲਵਾ, ਜਿਹੜਾ ਦੱਖਣੀ ਮਾਲਵਾ ਹੈ, ਉੱਥੇ ਟੀਚਰਸ ਦੀ ਬਹੁਤਾਤ ਹੈ, ਉੱਥੇ ਟੀਚਰਸ ਵੱਧ ਬਣਦੇ ਨੇ, ਉਹਨਾਂ 'ਚ ਟੀਚਰ ਬਣਨ ਦਾ ਕਰੇਜ਼ ਜ਼ਿਆਦਾ ਹੈ, ਜਿਹਦੇ ਕਰਕੇ ਕੀ ਹੈ ਕਿ ਡੈਮੋਗ੍ਰਾਫਿਕ ਤੌਰ ਦੇ ਉੱਤੇ ਹੁਸ਼ਿਆਰਪੁਰ, ਗੁਰਦਾਸਪੁਰ, ਤਰਨਤਾਰਨ ਇੱਥੇ ਜਿਹੜੀ ਟੀਚਰਸ ਦੀ ਕਮੀ ਹੈ। ਹੁਸ਼ਿਆਰਪੁਰ ਦੇ ਵਿੱਚ ਬਾਕੀ ਤਾਂ ਸਭ ਠੀਕ ਹੈ, ਪਰ ਚੱਬੇਵਾਲ ਦੇ ਵਿੱਚ ਤੇ ਜਿਹੜੇ ਤੁਹਾਡੇ ਖਾਸ ਕਰਕੇ ਤੁਸੀਂ ਬੀਤ ਦਾ ਇਲਾਕਾ ਕਹਿ ਸਕਦੇ ਹੋ, ਉੱਥੇ ਜਿਹੜਾ ਹੈ ਟੀਚਰਸ ਦੀ ਕਮੀ ਹੈ। ਪਰ ਮੈਨੂੰ ਲੱਗਦਾ ਕਿ ਜਿਹੜੀਆਂ ਦੋ ਨਵੀਆਂ ਭਰਤੀਆਂ 2364 ਤੇ 5994, 2364 ਦੀ ਸਟੇਸ਼ਨ ਚੋਇਸ ਕੱਲ੍ਹ ਤੋਂ ਖੁੱਲ੍ਹ ਰਹੀ ਹੈ ਤੇ 5994 ਵੀ ਇਸੀ ਹਫਤੇ, ਤਾਂ ਲਗਭਗ 5-6 ਹਜ਼ਾਰ ਨਵਾਂ ਟੀਚਰ ਜਿਹੜਾ ਹੈ ਅਗਲੇ 10-15 ਦਿਨ ਦੇ ਸਮੇਂ ਦੇ ਵਿੱਚ ਉਹ ਸਕੂਲ ਸਿਸਟਮ 'ਚ ਆਊਗਾ। ਉਸ ਤੋਂ ਬਾਅਦ ਮੇਰਾ ਮੰਨਣਾ, ਮੈਨੂੰ ਇਹ ਆਸ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਟੀਚਰਲੈਸ ਜਾਂ ਸਿੰਗਲ ਟੀਚਰ ਤਾਂ ਨਹੀਂ ਰਹੂਗਾ ਤੇ ਦੇਸ਼ ਦੇ ਵਿੱਚ ਸਭ ਤੋਂ ਬੈਸਟ ਅਧਿਆਪਕ ਬੱਚਾ ਰੇਸ਼ੋ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ ਟੀਚਰ ਪਿਊਪਲ ਰੇਸ਼ੋ ਕਹਿੰਦੇ ਆ, ਉਹ ਦੇਸ਼ ਦੀ ਸਭ ਤੋਂ ਬੈਸਟ ਪੰਜਾਬ ਦੀ ਹੋਣੀ।
ਸਰ, ਪਿਛਲੇ ਸਾਲ ਤੁਸੀਂ ਹੁਸ਼ਿਆਰਪੁਰ ਚ ਆਏ ਸੀਗੇ, ਤੁਸੀਂ ਡੀਸੀ ਦਫ਼ਤਰ 'ਚ ਤੁਸੀਂ ਇੱਕ ਮੀਟਿੰਗ ਕੀਤੀ ਸੀ ਪ੍ਰਿੰਸੀਪਲ ਨਾਲ, ਤੁਸੀਂ ਸੱਤ ਕੰਸਟੀਚੁਐਂਸੀਆਂ ਨੂੰ 1 ਕਰੋੜ ਦਾ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਹਾਲੇ ਤੱਕ ਨਹੀਂ ਮਿਲਿਆ, ਸਾਲ ਹੋ ਗਿਆ।
ਮੈਂ 2022 ਚ ਆਇਆ ਸੀ। ਹਾਂਜੀ, ਹਾਂ, ਅੱਛਾ, ਹਾਂ, ਨਹੀਂ, ਸਾਰੇ ਸਾਰੇ ਆ ਗਏ ਜੀ। ਨਹੀਂ ਜੀ, ਤੁਹਾਡੀ ਬਿਲਕੁਲ ਤੁਸੀਂ ਗਲਤ ਟਾਈਮ ਗਲਤ ਦੱਸ ਰਹੇ ਹੋ। ਇਸੀ ਸਾਲ ਦੇ ਦੌਰਾਨ ਮੈਂ ਤੁਹਾਨੂੰ ਜਿਹੜਾ ਅੱਜ ਦੀ ਆਪਣਾ ਮੇਰਾ ਭਾਸ਼ਣ ਹੈ ਉਹਦੇ ਵਿੱਚ ਵੀ ਸੁਣ ਲਓ ਤੁਸੀਂ, ਲਗਭਗ 9.5 ਕਰੋੜ ਰੁਪਏ ਦੀ ਗ੍ਰਾਂਟਸ ਅਸੀਂ ਇਹਦੇ ਵਿੱਚ ਜਿਹੜੀਆਂ ਹੁਸ਼ਿਆਰਪੁਰ ਤੁਸੀਂ ਪ੍ਰਭੂ ਤੁਸੀਂ ਕਿੱਥ ਘੁੰਮ ਕੇ ਕਿੰਨੇ ਸਕੂਲਾਂ ਜਾ ਕੇ ਆਏ ਸਵੇਰੇ?
ਸਰ, ਹਾਲ ਜੇ ਆਏ ਹੁੰਦੇ ਸਰ, ਲੱਗਦਾ ਨਾ ਕਿਸੇ ਸਕੂਲ 'ਚ ਨਹੀਂ ਲੱਗੇ ਜੀ। ਸਰ, ਹੁਸ਼ਿਆਰਪੁਰ ਦੇ ਸਾਰੇ।
ਤੁਸੀਂ ਇੱਕ ਮੇਰੇ ਸਾਰੇ ਜਾ ਕੇ ਆ ਗਏ ਆ ਜੇ ਮੈਂ ਤੁਹਾਨੂੰ ਲਿਸਟ ਦੇ ਦੇਵਾਂ।
ਹਾਂ ਠੀਕ
ਮੇਰਾ ਇਹ ਵਾਅਦਾ ਤੁਹਾਡੇ ਨਾਲ, ਹੁਣ ਵੀ ਓਪਨ ਚੈਲੰਜ ਹੈ ਤੁਹਾਨੂੰ ਸਭ ਨੂੰ, ਤੁਸੀਂ ਕੋਈ ਵੀ 10 ਸਰਕਾਰੀ ਸਕੂਲਾਂ ਚਲੇ ਜਾਓ, ਮੈਨੂੰ ਤੁਹਾਡੇ ਤੋਂ ਲਿਸਟ ਚਾਹੀਦੀ ਹੈ ਕਿ ਮੈਂ ਨਾ ਦੱਸ ਗਿਆ ਸੀ, ਜਿੱਧਰ ਮਰਜ਼ੀ ਪਾਸੇ, ਜਿਹੜੇ ਮਰਜ਼ੀ ਪਾਸੇ, ਜੇ 10 ਦੇ ਵਿੱਚੋਂ 7 ਦੇ ਵਿੱਚ ਕੰਮ ਨਾ ਚੱਲਦਾ, ਆ ਕੇ ਮੈਨੂੰ ਫੜ ਲਿਓ।
ਠੀਕ ਹੈ, ਠੀਕ ਸਰ। ਇੱਕ
ਸਰ,
ਸਰ, ਦਿੱਲੀ ਦੇ ਚੁਣਾਵ ਹੋਣੇ
ਹੁਸ਼ਿਆਰਪੁਰ ਦਾ ਜਿਹੜਾ ਇੱਕ ਸਰਕਾਰ
ਜਿਹੜੇ ਆ
ਲਗਾਤਾਰ, ਜਿਹੜਾ Kejriwal ਸਾਹਿਬ ਤੇ ਹਮਲਾ ਵੀ ਹੋ ਰਿਹਾ, ਉਸ ਨੂੰ ਕਿਸ
ਬੜਾ ਬੜਾ ਮੰਦਭਾਗਾ ਜੀ। ਦੇਖੋ, ਅਰਵਿੰਦ Kejriwal ਜੀ ਇਕੱਲੇ ਇੱਕ ਪਾਰਟੀ ਦੇ ਪ੍ਰਧਾਨ ਨਹੀਂ ਆ, ਉਹ ਇੱਕ ਸੋਚ ਹੈ। ਪੂਰੇ ਦੇਸ਼ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਲੱਖਾਂ ਕਰੋੜਾਂ ਲੋਕ ਉਹਨਾਂ ਦੇ ਸ਼ੁਭਚਿੰਤਕ ਨੇ, ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਰਾਜਨੀਤਿਕ ਦੇ ਪ੍ਰਸ਼ੰਸਕ ਨੇ। ਦਿੱਲੀ ਵਰਗੇ ਸੂਬੇ 'ਚ ਤਿੰਨ ਵਾਰੀ ਉਹ ਮੁੱਖ ਮੰਤਰੀ ਬਣੇ, ਜਿੱਥੇ 70 ਚੋਂ 62 67 ਸੀਟਾਂ ਆਈਆਂ। ਪੰਜਾਬ ਦੇ ਵਿੱਚ ਕਰੋੜਾਂ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਆ। ਇੱਕ ਐਦਾਂ ਦੇ ਲੀਡਰ ਦੀ ਸਿਕਿਉਰਿਟੀ ਵਾਪਸ ਲੈਣਾ, ਉਹ ਵੀ ਉਸ ਸਮੇਂ ਜਦੋਂ ਲਗਾਤਾਰ ਹੀ is under threat, ਜਦੋਂ ਲਗਾਤਾਰ ਉਹਨਾਂ ਤੇ ਅਟੈਕ ਹੋ ਰਿਹਾ, ਉਹਨਾਂ ਦੀ ਗੱਡੀ ਤੇ ਹਮਲੇ, ਉਹਨਾਂ ਤੇ ਨਿੱਜੀ ਤੌਰ ਤੇ ਹਮਲੇ, ਬੜਾ ਮੰਦਭਾਗਾ ਹੈ। ਜਾਂ ਤਾਂ ਲਾਈਕ Punjab Police ਨੂੰ ਮੌਕਾ ਦਿੱਤਾ ਜਾਵੇ ਪੂਰੀ ਤਰ੍ਹਾਂ, ਜਾਂ ਫਿਰ ਉਹ ਖੁਦ ਇੰਨੀ ਸਿਕਿਉਰਿਟੀ ਪ੍ਰੋਵਾਈਡ ਕਰਨ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ।
ਸਰ, Hoshiarpur ਸਕੂਲ ਇੱਕ ਕੱਚਾ ਟੋਭਾ, ਉਹਦੇ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਗਰਾਊਂਡ ਨਹੀਂ ਹੈ ਸਰ।
ਅੱਜ ਮੈਂ ਆਪ ਜੀ ਨੂੰ ਇੱਕ ਹੋਰ ਦੱਸ ਦਿੰਦਾ ਜੀ, ਇਸ ਤੋਂ ਬਾਅਦ ਮੈਂ ਜਿਹੜਾ ਤੁਸੀਂ ਉਹਦਾ ਹੀ ਤੁਹਾਨੂੰ ਜਵਾਬ, ਇਸ ਤੋਂ ਬਾਅਦ ਮੈਂ ਇੱਕ ਸਕੂਲ ਜਾ ਰਿਹਾ, ਤੁਸੀਂ ਉਸ ਸਕੂਲ ਦੇ ਵਿੱਚ ਜਾ ਕੇ ਉਹਨਾਂ ਦੇ ਗੁਰੂ ਘਰ ਵਾਲਿਆਂ ਨੂੰ ਪੁੱਛ ਸਕਦੇ ਹੋ ਕਿ ਕਿੰਨੇ ਦਹਾਕਿਆਂ ਤੋਂ ਉਹ ਮੰਗ ਕਰ ਰਹੇ ਸੀ, ਪਰ ਜਦੋਂ ਉਹਨੂੰ ਰੋਜ਼ ਅਸੀਂ ਉਹਦੀ ਫਾਈਲ ਫੋਲੋ ਕਰ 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 ਉਹ ਜਿਹੜਾ ਸਕੂਲ ਹੈ ਅੱਜ ਉਹ ਬਣ ਕੇ ਜਿਹੜਾ ਤਿਆਰ ਹੈ। ਇਸ ਤੋਂ ਬਾਅਦ ਇਸ ਵਾਰ ਰਾਜਾ ਜੀ ਦੇ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਉਹ ਬਣ ਕੇ ਤਿਆਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਸਕੂਲ ਹੈ ਉਹਨਾਂ ਦੇ ਉਦਘਾਟਨ ਵੀ ਹੋਣਗੇ, ਉਹਨਾਂ ਦੇ ਵਿੱਚ ਹੋਰ ਵੀ ਜਿਹੜਾ ਹੈ ਕੰਮ ਚੱਲ ਰਿਹਾ। ਇਕੱਲੇ ਹੁਸ਼ਿਆਰਪੁਰ ਦੇ ਵਿੱਚ 12 ਕਰੋੜ ਰੁਪਏ ਸਿਰਫ ਪ੍ਰਾਇਮਰੀ ਸਕੂਲਾਂ ਦੀ ਬਾਉਂਡਰੀ ਵਾਲ ਤੇ ਲੱਗਿਆ, 12 ਕਰੋੜ ਰੁਪਇਆ। ਭਾਈ ਸਾਹਿਬ, ਜੋ ਤੁਹਾਨੂੰ ਉਹਦੇ 'ਚ ਤੁਹਾਨੂੰ ਹਲਕਾ ਵਾਈਜ਼ ਅੰਕੜੇ ਚਾਹੀਦੇ ਉਹ ਵੀ ਮਿਲ ਜਾਣਗੇ, ਸਕੂਲ ਵਾਈਜ਼ ਚਾਹੀਦੇ, ਬਲਾਕ ਵਾਈਜ਼ ਚਾਹੀਦੇ ਉਹ ਵੀ ਮਿਲ ਜਾਣਗੇ। ਅੱਜ ਸਾਡੇ ਜਿਹੜੇ ਹਰ ਸਕੂਲ ਆਲਮੋਸਟ ਵਾਈਫਾਈ ਹੋ ਚੁੱਕਿਆ ਤੇ 12 ਜਿਹੜੇ ਹੈ 12,000 ਤੋਂ ਵੱਧ ਬੱਚੇ ਬੱਸ ਸਰਵਿਸ ਦਾ ਲਾਭ ਲੈ ਰਹੇ ਨੇ।
Thank you.
Sir.